ਆ ਜਾ ਅਮਨ, ਆ ਜਾ, ਬਹੁਤ ਟਾਈਮ ਹੋ ਗਿਆ, ਆ ਜਾ ਆ ਜਾ। ਲਓ ਜੀ, ਟਾਈਮ ਹੋ ਗਿਆ ਸਾਢੇ ਗਿਆਰਾਂ ਵਜੇ ਤੇ ਹੁਣ ਅਸੀਂ ਚੱਲੇ ਆ। ਪਿੱਛੇ ਰੱਖ ਦੇ
ਠੀਕ ਹੈ।
ਨਾ, ਸਾਈਡ ਤੇ ਰੱਖ ਦੇ।
ਹਾਏ, ਗੱਡੀ ਤੇ ਕਿੰਨੀ ਗੰਦੀ ਹੋਈ ਪਈ ਹੈ।
ਗੱਡੀ ਬਹੁਤ ਗੰਦੀ ਹੋਈ ਪਈ, ਟਾਈਮ ਹੀ ਨੀ ਲੱਗਣ ਡਿਆ ਗੱਡੀ ਧੋਣ ਦਾ। ਆ ਮੇਰੀ ਦਵਾਈ ਰੱਖਿਓ, ਫੋਨ ਵੀ ਰੱਖ ਦਿਓ। ਆ ਸੌ ਰੁਪਈਆ।
ਗੱਡੀ ਆਪਣੇ ਬੈਗ ਉਹ ਚ ਪੈਕ ਚ ਪਾ ਕੇ ਰੱਖਣਾ।
ਹੋਰ ਇਹੀ ਤਾਂ ਬਿਮਾਰੀ ਹੈ ਬੈਗ। ਅਮਨ, ਪਰਸ ਕਿੱਥੇ ਆ ਕੋਈ?
ਇਹ ਗੱਡੀ ਨਾਲ ਹੀ ਚਲੀ ਜਾਣੀ ਹੈ ਇਹ।
ਪਰਸ ਗੱਡੀ ਤੇ ਲੈ ਜਾਣੀ ਅਵਤਾਰ ਨੇ।
ਉਹ ਮੇਰਾ ਅੰਦਰ ਬੈਠੀ ਢੋ ਤੇ ਪਏ ਪਰ।
ਫੜਾਈ ਢੋ ਤੋਂ ਪਰਸ। ਚਲੋ ਕੱਢੋ, ਮੈਂ ਪਾ ਲੈਣੀ ਆ। ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਆ। ਤੇ ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਵਜੇ ਦਾ ਤੇ ਹੁਣ ਚੱਲੇ ਆਂ ਅਸੀਂ ਬਾਜ਼ਾਰ। ਸਿਖਰ ਦੁਪਹਿਰੇ ਧੁੱਪੇ, ਸ਼ਾਮ ਨੂੰ ਸਾਡੇ ਕੋਲ ਟਾਈਮ ਨਹੀਂ, ਸਵੇਰੇ ਟਾਈਮ ਹੁੰਦਾ, ਸਵੇਰੇ ਘਰ ਦੇ ਕੰਮ ਹੁੰਦੇ ਨੇ, ਕਰਦੇ ਕਰਾਉਂਦੇ ਸਾਨੂੰ ਆਹ ਟਾਈਮ ਆ ਗਿਆ। ਚਲੋ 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 ਚਲੋ। ਚੁੰਨੀਆਂ ਅਸੀਂ ਕਾਟਨ ਦੀਆਂ ਲੈ ਲਈਆਂ ਨਾਲ ਕਿ ਧੁੱਪ ਲੱਗੇਗੀ ਤੇ ਲੈ ਲਾਂਗੇ, ਕਿਉਂਕਿ ਅਸੀਂ ਬਾਜ਼ਾਰ 'ਚ ਫਿਰਨਾ। ਬਾਏ ਬੁਗੜੇ। ਗੱਡੀ ਵਿਚਾਲੇ ਕਰ ਖੜੀ ਕਰਕੇ ਖੜੇ ਨੇ। ਖੜ ਜਾਓ, ਖੜ ਜਾਓ ਯਾਰ, ਖੜ ਜਾਓ। ਚਲੋ, ਕੀ ਹੋ ਗਿਆ? ਬੱਚੇ ਨੇ ਸ਼ੁਸ਼ੂ ਕਰਨਾ, ਬੱਚੇ ਨੇ ਸ਼ੁਸ਼ੂ ਕਰਨਾ ਹੈ। ਫਤਿਹ ਵਾਂਗੂ ਨੂੰ ਸ਼ੁਸ਼ੂ ਆ ਗਿਆ। ਬਾਹਲੀ ਗਰਮ ਹੋਈ ਪਈ ਗੱਡੀ, ਧੁੱਪੇ ਖੜੀ ਸੀ ਨਾ। ਹੂੰ ਅਮਨ ਮੈਜਰਮੈਂਟ ਦੇ ਰਹੀ ਪਰਸ ਪਾ ਕੇ।
ਪਰਸ ਨਹੀਂ ਲਾਉਣਾ ਅੱਜ, ਅੱਜ ਮਹਾ ਪਰਸ ਲੱਭਿਆ ਤੇ ਅੱਜ ਅਰਜੁਨ ਨੂੰ ਵੀ ਮਾਰ ਦੇਣਾ ਅੱਜ।
ਹਾਂ,
ਮੂੰਹ ਧੋ ਕੇ ਪਾਵਾਂਗੇ ਤੇ।
ਨਾਣਾ ਤੇ ਹੈ ਨਹੀਂ ਅਬਦੁਲ। ਦੇ ਲੋ, ਦਮਨ ਦੀ ਚੱਲਦੀ ਏ। ਨਹੀਂ ਨਹੀਂ, ਦਮਨ ਨੇ ਅਮਨ ਨੂੰ ਅਮਨ ਨੂੰ ਪਿੱਛੇ ਭੇਜਤਾ।
ਉਧਰੋਂ
ਦਿੱਲੀ ਵਾਲੇ ਲੈ ਕੇ ਇੱਕਦਮ ਫਰੈਸ਼ ਮਾਲ ਆਇਆ
ਮੈਂ ਕਿੱਥੇ ਹੋਵਾਂ?
ਉਹ ਕਹਿੰਦੀ ਉਧਰ ਹੋ ਗਗਨ ਨੂੰ ਕਹ ਪਿੱਛੇ ਹੋ ਕੇ ਬੈਠ।
ਸੀਗਾ ਸਾਰਾ।
ਗਗਨ ਪਿੱਛੇ ਹੋ ਕੇ ਬੈ
ਹਰ ਗੱਡ ਮੂੰਹ ਮੇਰੇ ਗੋਡੇ ਤੇ।
ਰੱਖ ਦੋ।
ਹਾਂ,
ਉਹ ਤਾਂ ਤੁਸੀਂ ਐ ਲਾ ਲਓ ਵੀ ਉਹਦੇ ਚੋਂ ਇੱਕ ਉਹਦੇ ਵਿੱਚ
ਆਪਣੇ ਕੋਲ ਡਾਈ ਵਾਲਾ ਸਮਾਨ ਹੀ ਇੰਨਾ ਹੋ ਗਿਆ ਨਾ।
ਦਮੂ ਮੇਰੇ ਪਾਸੇ ਪੰਜ ਛੱਡੇ ਵੀ ਮਾਸ ਤੇ ਹੈ ਨਹੀਂ ਪਾਸਿਆਂ ਤੇ ਕਿਤੇ ਮਾਸਾ ਵੀ।
ਹਾਏ ਹਾਏ,
ਕਹਿਰਾ ਜਿਹਾ ਸਰੀਰ ਹੈ।
ਹਜੇ ਤੇਰੇ ਅਮਨ ਉਹ ਖਾਣਾ ਫਲੂਦਾ ਦੇ ਸਾਹਮਣੇ ਖਾ ਰਿਹਾ।
ਯਾਰ ਇਹ
ਜਿਹੜਾ ਉਹ ਮੂੰਹ ਬਣਾਉਣਾ ਖਾਣਾ, ਮੇਰਾ ਤਾਂ ਜੀ ਨਹੀਂ ਕਰਦਾ ਹੁਣ ਖਾਣ ਨੂੰ। ਉੱਤੇ
ਯਾਰ ਮਿੱਠੇ ਸਮੋਸੇ ਬੜੇ ਘੈਂਟ ਹੁੰਦੇ ਨੇ।
ਲੈ ਲਓ,
ਚੱਲ ਲੈ ਫਿਰ ਉਤਰ ਕੇ।
ਮੈਂ ਨਹੀਂ ਲੈਂਦੀ ਹੁਣ,
ਲੈ ਲਓ।
ਹਾਂਜੀ,
ਬਹਿ ਗਈ ਹੋਈ।
ਇਹ ਦੁਪੱਟਾ ਨਾ ਸੂਟ ਲਾਉਣਾ ਕਰੇਬ ਦਾ ਲਾ ਦਿਓ, ਗੋਲਡਨ ਕਲਰ ਦਾ ਲੱਗੂਗਾ ਨਾ।
ਸਾਡੀ ਗੱਡੀ 'ਚ ਇੰਨੀ ਜਗ੍ਹਾ, ਦੋ ਜਾਣੇ ਹੋਰ ਬਹਿ ਸਕਦੇ ਤੇ ਗਗਨ ਦੀਆਂ ਲੱਤਾਂ ਦੇ ਵਿੱਚ ਆ ਕਰੇਲੇ ਜਿਹੜੇ ਹਨ ਡਿੱਗ ਗਏ।
ਮੇਰੇ ਲੱਤਾਂ ਹਿੱਲਣ ਨਹੀਂ ਦਈਆਂ, ਉੱਥੇ ਹੀ ਜੰਮ ਗਈਆਂ ਨੇ, ਖੂਨ ਜੰਮ ਗਿਆ।
ਕਰੇਲੇ ਰੱਖੇ ਤੇ ਗਗਨ ਆਂਦੀ ਮੇਰੇ ਪੈਰਾਂ 'ਚ ਕਰੇਲੇ ਡਿੱਗ ਗਏ, ਫਸ ਗਏ।
ਨਾ ਲੈਣੀ ਆ ਕਰੇਲੇ ਇੰਨੇ ਮਹਿੰਗੇ ਨੇ।
ਨਹੀਂ, ਕੁਛ ਤੇ ਡਿੱਗਿਆ ਮੇਰੇ ਪੈਰਾਂ 'ਚ।
ਹੋਰ
ਕਰੇਲੇ ਨਹੀਂ, ਮੇਰੇ ਪੈਰਾਂ 'ਚ ਕੁਛ ਤੇ ਡਿੱਗਿਆ, ਨਹੀਂ ਪਤਾ ਹੁਣ ਉੱਤਰ ਤੇ ਪਤਾ ਲੱਗੂਗਾ। ਉਤਰਾਂਗੀ ਹੁੰਦਾ ਪਹਿਲਾਂ ਮੇਰੇ ਅੱਗੇ।
ਧਿਆਨ ਨਾਲ ਕਿਤੇ ਜੇ ਕਲਾਟੀ ਕੇ ਪੈਰ ਨਾ ਧਰ ਦੀ ਉੱਤੇ ਕਿਤੇ।
ਆ ਤੇ ਇੱਥੇ ਆ ਕੀ ਗਿੱਲਾ ਗਿੱਲਾ, ਉਹਦੇ ਪਿੱਛੇ ਦਹੀਂ ਭੱਲਿਆਂ ਤੇ ਭਾਵੇਂ ਦਹੀਂ ਦਹੀਂ ਨਿਕਲ ਜੇ ਤੇ ਭੱਲੇ ਭੱਲੇ ਰਹਿ ਜਾਣ।
ਇੱਕ ਇੱਕ ਕਰੇਲਾ ਕੀ
ਹੋਰ ਅੰਨੀ ਆ।
ਇੱਕ ਇੱਕ ਕਰੇਲਾ ਕੀਮਤੀ ਏ। ਦਹੀਂ ਭੱਲਿਆਂ ਦਾ ਕੋਈ ਗੱਲ ਨਹੀਂ, ਸਸਤੇ ਕਰੇਲੇ ਮਹਿੰਗੇ ਨੇ।
ਅੱਗੇ ਕੱਦੂ ਵੀ ਲੈਣਾ, ਸੌ ਰੁਪਏ ਫੜਿਆ ਹੱਥ 'ਚ ਮੈਂ।
ਅਮਨ ਅਮਨ
ਫਟਾਫਟ ਹੱਥ ਬਾਹਰ ਕੱਢ ਲੈ।
ਹੋਰ
ਅਮਨ ਪੈਸੇ ਹੱਥ 'ਚ ਫੜ ਕੇ ਬੈਠੀ ਕਿ ਕੱਦੂ ਆਉਣੇ ਨੇ ਅੱਗੇ।
ਮਸ਼ੀਨ ਥੱਲੇ ਲਗਾ ਕੇ ਧੌਣੀ ਬਾਹਰ ਕੱਢ ਲੈਣੀ ਹੈ ਕੱਦੂਆਂ ਦੀ ਰੇਹੜੀ ਕੋਲ ਖਲੋਣਾ ਜਾ ਕੇ।
ਇਹ ਹੌਲੀ ਭਰਾਵਾ, ਇਹਦੇ ਕਿ ਤਰ੍ਹਾਂ ਹੀ ਨਹੀਂ ਅਮਨ ਖੋਲਾ।
ਸਾਨੂੰ ਤਰ੍ਹਾਂ ਹੀ ਨਹੀਂ ਮਿਲੀ। ਨਹੀਂ, ਇਹ ਤਾਂ ਵਾਵਾ ਕੋਈ ਲੈ ਕੇ ਹਰੀਆਂ ਮਿਰਚਾਂ, ਨਿੰਬੂ।
ਤਰਾਂ 'ਚ ਇੰਨਾ ਪਾਣੀ ਪਾਇਆ ਹੋਇਆ ਗਗਨ, ਇੰਨਾ ਪਾਣੀ ਪਾਇਆ ਹੋਇਆ, ਉਹਨਾਂ ਦਾ ਰੰਗ ਕੀ ਲੱਗਣਾ, ਉਹ ਐ ਚੱਕੀ
ਉਹਨਾਂ ਦਾ ਰੰਗ ਹੀ ਲੱਥਣ ਲੱਗ ਗਿਆ।
ਗਰਮੀ ਤੇ ਵੀ ਤੇ ਵੇਲਾ ਕਿੰਨੀ,
ਤੇ ਉਹ ਹੱਥ 'ਚ ਹੀ ਆ ਗਈ ਤਾਰ, ਇੰਨਾ ਬੁਰਾ ਹਾਲ ਸੀ।
ਹੋਰ
ਗਰਮੀ ਵੀ ਤੇ ਵੇਲਾ ਕਿੰਨੀ।
ਲੋ ਜੀ, ਆਪਾਂ ਨੇ ਲੈਣਾ ਕੱਦੂ ਉਹਨਾਂ ਕੋਈ ਅਮਨ, ਜਿਨ੍ਹਾਂ ਨੂੰ ਆਪਾਂ ਨੇ ਕਿਹਾ ਸੀ ਕਿ ਸਾਡਾ ਟੱਬਰ ਵਾ,
ਹਾਂ ਹਾਂ ਉਹਨਾਂ ਦਾ ਠੇਕਾ ਮਾਰਾਂ, ਉਹਨਾਂ ਕਹਿਣਾ ਸਾਡੇ ਘਰੇ ਪਹੁੰਚਦਾ ਕਰਦਾ ਕਰੋ ਇੱਕ ਦਿਨ ਛੱਡ ਕੇ ਕੱਦੂ।
ਸਾਡਾ ਟੱਬਰ ਵਾ ਵੱਡਾ, ਮੈਂ ਕਿਹਾ ਕੱਦੂ ਵਾਵਾ ਦੇ ਦੀ ਭਰਾਵਾ ਸਾਨੂੰ।
ਹਾਂ
ਨਾਲ ਕਿਲੋ ਦੁੱਧ ਵੀ ਭੇਜ ਦਿਆ ਕਰੋ।
ਹਾਂ,
ਹਾਂ
ਆਰਗੈਨਿਕ ਲੈ ਲਿਆ ਕਰੋ ਕੱਦੂ ਉਹਨਾਂ ਉਹਨਾਂ ਕੋਲ ਮਾਲੀ ਕੋਲੋਂ।
ਆਰਗੈਨਿਕ ਕਿੱਥੋਂ ਮਿਲਦਾ?
ਆਰਗੈਨਿਕ ਲਿਓ, ਘਰੇ ਨਾ ਭੇਜਿਓ ਕਿਤੇ, ਦੋ ਬੀਜ ਸੁੱਟ ਛੱਡੋ ਬਾਹਰ।
ਹਾਏ ਤੋਰੀਆਂ ਅਮਨ ਕੱਦੂਆਂ ਦੇ ਬੀਜ ਲੈ ਲੈਂਦੇ ਯਾਰ।
ਹੋਰ ਯਾਰ,
ਜਿੰਨੀ ਹੁਣ ਆਪਣੇ ਘਰੇ ਸੁੱਖ ਲਗਾਉੜ ਆ ਸੁੱਖ ਨਾਲ, ਤੇ ਉਹਨੇ ਆਪਾਂ ਨੂੰ ਚਾਹੀਦਾ।
ਚੱਲ ਮੋੜ ਲੈ ਭਾਜੀ ਗੱਡੀ, ਭਾਜੀ ਗੱਡੀ ਮੋੜ ਲਓ।
ਜੇ ਕਿ ਭੈਣ ਭਰਾ ਨੇ ਸਬਜ਼ੀ ਲਾਈ ਤੇ ਪਲੀਜ਼ ਐਡਰੈਸ ਸੈਂਡ ਕਰ ਦਾਂਗੇ WhatsApp ਤੇ, ਤੁਹਾਨੂੰ ਸਬਜ਼ੀ ਭੇਜ ਦਿਆ ਕਰੋ।
ਹਾਂ,
ਜੋ ਰੇਟ ਚੱਲਦਾ ਉਹ ਤੋਂ ਦਸ ਰੁਪਏ ਵੱਧ ਹੀ ਲੈ ਲਿਆ ਕਰੋ, ਕੋਈ ਗੱਲ ਨਹੀਂ।
ਵੀਹ ਰੁਪਏ ਵੱਧ ਲੈ ਲਿਆ ਕਰੋ।
ਬਸ ਇਹ ਕਿ ਸਾਨੂੰ ਮਤਲਬ ਘਰੇ ਨਾ ਬੀਜਿਓ ਤੁਸੀਂ, ਲੋਕਾਂ ਕੋਈ ਮੰਗੋ।
ਹਾਂ ਨਹੀਂ, ਸਾਡੇ ਕੋਲ ਟਾਈਮ ਹੀ ਨਹੀਂ, ਕੀ ਮੰਗਣ ਥੋੜੇ ਦੇ, ਮੁੱਲ ਖਰੀਦਣੀ ਹੈ।
ਟੇਕ ਕੇਅਰ ਵੀ ਕਰਨੀ ਪੈਣੀ ਨਾ।
ਹੋਰ ਤੇ ਅੱਗੇ ਤੁਹਾਡੇ ਕੋਲ ਆਪਣੀ ਨਹੀਂ ਹੁੰਦੀ ਸਬਜ਼ੀ ਤੇ ਕਿਤੋਂ ਕਰਨੀ।
ਨਹੀਂ, ਤੋਰੀਆਂ ਦੀਆਂ ਵੱਲਾਂ ਕੱਦੂਆਂ ਦੀਆਂ ਲਾ ਦਿੰਨੇ ਆ, ਬੰਦਾ ਪਾਣੀ ਹੈ ਚੱਲ ਪਾ ਦਿੰਦਾ ਇਹ ਚ ਕੀ।
ਜਿੰਨੇ ਨੂੰ ਉਹ ਹੋਣੇ ਉਹਨਾਂ ਤਾਂ ਦੋ ਰੁਪਏ ਕਿਲੋ ਕੱਦੂ ਤੇ ਤੋਰੀਆਂ ਹੋ ਜਾਣ।
ਸੋਨੂੰ ਤੂੰ ਲਾ ਦੇ ਤੇ ਮੈਂ ਪੱਕਣ ਵੀ ਨਹੀਂ ਦੇਣਾ, ਮੈਂ ਤੋੜ ਲਿਆਉਣੇ ਕਰਨਾ।
ਇਹ ਤਾਂ ਫਿਰ ਤੁਹਾਡੀ ਗਲਤੀ ਹੈ ਨਾ ਕਿ ਪੱਕਣ ਨਹੀਂ ਦੇਣਾ ਤੁਸੀਂ।
ਜੇ
ਜੁੱਤੇ
ਆਹ ਕਸੇ ਕਦ ਪੈਰ ਝਾੜੂ ਉਹ ਦੋਨੇ ਚਾਰ ਚਾਰ ਸਿਰ ਢੱਕ ਕੇ ਬਿਠਾਏ ਨੇ।
ਉਹ ਮੈਂ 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 ਝਾੜੂ ਲਾ
ਗਗਨ ਗਗਨ ਵਾਂਗੂ ਬੇਟਾਈਮਾਂ ਤੇ ਆ ਕੰਮ ਕਰਨਾ।
ਤੇਰੇ ਅੰਗਣਾ ਕਰਦਾ ਬੇਟਾ, ਮੈਂ ਤੂੰ ਕਰਦੀ ਨਹੀਂ ਬੇਟਾ ਮੈਂ ਕੰਮ।
ਮੈਂ ਪਹਿਲਾਂ ਟਾਈਮ ਨਾਲ ਰੋਡ ਤੇ ਮੈਂ ਕੰਮ ਕਿੱਦਾਂ ਟਾਈਮ ਨਾਲ ਕਰਨਾ। ਚੜ੍ਹਦੇ ਚੜ੍ਹਦੇ ਰੋਡ ਤੇ ਸਕੂਟਰੀ।
ਚਾਰ ਦੇ ਭਲਾ ਮਾਰ ਕੇ ਦੇਖ ਭਲਾ ਵੱਜਦੀ ਉਹਦਾ ਫੇਸ ਸਕੂਟਰੀ ਫੜ ਕੇ ਖੜਾ ਹੈ, ਚਲਾ ਵੀ ਰਿਹਾ ਦੋ ਵੀ।
ਉਹ ਵਿਚਾਰੇ ਨੂੰ ਕਰ ਆ ਦਮੂ ਗੱਲ ਤੂੰ ਵਧੀਆ ਕਹੀ ਏ ਵਾਕਈ।
ਦਰ ਮੈਨੂੰ ਦੇਖਦਾ ਨਹੀਂ ਮੈਂ ਦਮੂ, ਮੈਂ ਤਾਂ ਸਕੂਟਰੀ ਚਲਾਉਣੀ, ਮੇਰੀਆਂ ਦੋਨੇ ਅੱਖਾਂ ਦੋ ਅੱਖਾਂ ਚਾਰ ਹੋ ਜਾਂਦੀਆਂ, ਮੈਂ ਚਲਾਉਂਦੀ ਨਹੀਂ ਹੈਗੀ।
ਭਾਜੀ ਇਹਨੇ ਵੈਸੇ ਖੂਹ ਚ ਪਵਾਇਆ ਨਾ ਉਦੋਂ ਪੈਸੇ। ਕੁਲਵਿੰਦਰ ਸਕੂਟੀ ਲਿਆ ਦਿਓ, ਕੁਲਵਿੰਦਰ ਸਕੂਟੀ ਲਿਆ ਦਿਓ।
ਕਹਿੰਦੀ ਮੇਰੀ ਅੱਖਾਂ ਦੋ ਤੋਂ ਚਾਰ ਹੋ ਜਾਂਦੀਆਂ, ਸਕੂਟਰੀ ਨਹੀਂ ਚਲਾਉਂਦੀ।
ਹੋਵੇ ਮੈਂ ਡਰਦੀ ਚਲਾਉਂਦੀ ਨਹੀਂ, ਕੀ ਫਾਇਦਾ।
ਆਹੋ, ਤਾਂ ਹੀ ਮੈਂ ਚਲਾਉਂਦੀ ਨਹੀਂ, ਤਾਂ ਹੀ ਮੈਂ ਕਾਮਯਾਬ ਨਹੀਂ ਹੋਈ ਕਹ।
ਹੋਰ ਕਾਮਯਾਬ ਨਹੀਂ, ਨਹੀਂ ਕਾਮਯਾਬ ਸੁੱਖ ਨਾਲ ਬਥੇਰੇ ਹੋ ਗਏ, ਇਹ ਗੱਲ ਨਾ ਤੂੰ ਕਹਿ।
ਨਹੀਂ ਨਹੀਂ, ਸਕੂਟਰੀ ਚਲਾਉਣ ਚ ਕਹਿ ਰਹੀ ਆ ਮੈਂ।
ਸਕੂਟਰੀ ਨਹੀਂ ਆਪਾਂ ਚਲਾਉਣੀ, ਆਪਣਾ ਪ੍ਰਧਾਨ ਕਾਹਦੇ ਲਈ ਜਿੰਦਾਬਾਦ। ਲਓ ਪ੍ਰਧਾਨ ਕਿਤੇ ਆਇਆ ਫੋਨ ਦੇਤਾ ਪ੍ਰਧਾਨ ਮੈਨੂੰ।
ਦਮੂ ਆਪਾਂ ਸਿੱਖੀਏ ਦੋਨੇ ਜਣੀਆਂ ਹੁਣ। ਮੈਂ ਤਾਂ ਸਿੱਖ ਲਈ।
ਦੇਖੋ ਦੇਖੋ ਤੇ ਕੱਦੂਆਂ ਵਾਲੇ ਵੀ ਹੋਣਗੇ।
ਸਕੂਲ ਜਾਇਆ ਕਰਾਂਗੇ ਆਉਂਦੀ ਵਾ ਤੇ ਸਵੇਰੇ ਆਪਾਂ
ਦਮੂ ਨੂੰ ਤਾਂ ਆਉਂਦੀ ਏ।
ਭਰਾ ਗਾ
ਜਾਣਾ ਸਕੂਲ ਚੰਗਾ।
ਕਾਹਤੇ
ਬੱਚਿਆਂ ਨੂੰ ਸੱਤ ਦਸ ਤੇ ਤੋਰ ਦੇਣਾ ਵੈਨ ਤੇ, ਸਵੇਰੇ ਰੈਡੀ ਕਰਕੇ ਸਾਰਾ ਕੁਝ ਦੇ।
ਬਾਹਰ ਜਾ ਕੇ ਬੁਲਟ ਸਟਾਰਟ ਕਰਿਆ ਕਰ, ਬਾਹਰ ਜਾ ਕੇ ਰੀਲ ਬਣਾ ਲੈ, ਪਹਿਲਾਂ ਕੰਮ ਕਰਿਆ।
ਉਹ ਕੋਈ ਨਹੀਂ, ਫਿਰ ਹਨੇਰਾ ਹੋ ਜਾਊਗਾ।
ਲੈ ਨੇਰਾ ਉਧਰ ਵੀ ਹੋ ਜਾਣਾ ਪੁੱਤ।
ਮੰਨੋ ਮੇਰੀ ਗੱਲ ਦਾਦੀ, ਕੰਮ stand up, stand up, come on.
ਲੈ ਲੈ ਠੀਕ
ਜਾਂ ਫਿਰ ਮੈਂ ਕੱਲ ਪੜਾਈ
चलाऊं बुलेट को, दुख दुख करवाऊं इसकी।
ਲੈ
ये चला लूंगी मैं, पागल थोड़ी है मैं चला ਚਲਾਇਆ ਸੀ।
ਉਹ ਮੋਕੂਗੀ ਇਹ, ਉਹ ਇੱਟਾਂ ਵੀ ਅੱਗੇ ਪਈਆਂ ਨੇ।
ਚਾਚੂ ਗੱਡੀ ਅੰਦਰ ਕਰਨਗੇ ਨਾ।
ਖੜ ਜਾ, ਮੈਨੂੰ ਰੀਲ ਬਣਾ ਲੈਂਦੇ, ਫਿਰ ਫੇਰ ਕਰਦੇ ਆ। ਤੁਸੀਂ ਖੜੇ ਹੋਵੋ, ਮੈਂ ਇਹਨਾਂ ਨੂੰ
ਮੈਂ ਤਾਂ ਖੜੀ ਹੋਵਾਂਗੇ ਆਉਂਗੇ ਬਈ। ਇਹ ਉਹ ਹੈਲਮਟ ਟੰਗਿਆ ਉਹ ਫੇਰ ਮੋਟਰਸਾਈਕਲ ਤੇ।
ਇੱਕ ਮਿੰਟ ਪਾਪਾ, ਖੜ ਜਾਓ।
ਪਰਲੇ ਪਾਸੇ ਕਰ ਦੇ।
ਇੱਧਰ ਕੀ ਗੰਦ ਪਾਤਾ ਇਹਨਾਂ, ਸੋਹਣਾ ਸਾਫ਼ ਕਰਕੇ ਗਈ ਸੀ ਮੇਰੇ ਉਹ।
ਮੈਂ ਦੱਸਣੀ ਆ, ਫੋਨ ਕਰਦੀ ਆ, ਠੀਕ ਹੈ।
ਉਹ ਆ ਕੀ ਮੱਚ ਰਿਹਾ?
ਕੀ ਮੱਚ ਗਿਆ?
ਖੜ ਜਾ ਮੁੰਡਿਆ, ਦਿਖਾ ਪਾਪਾ ਨੂੰ।
ਆਹ ਦੇਖੋ ਕੀ ਅੱਗੇ ਉਧਰ ਵੀ ਸੇਕ ਨਿਕਲ।
ਉੱਥੇ ਉਹ ਲੱਗ ਗਿਆ ਸੀਗਾ ਜਿਹੜਾ ਉਹ ਕੱਪੜੇ ਲੈ ਕੇ ਆਇਆ ਸੀ ਉਹਦੇ।
ਵੇ
ਦੇ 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 ਅਮਨ ਨੂੰ ਥੱਲੇ ਦੇ ਦੇ। ਧਿਆਨ ਨਾਲ ਹੌਲੀ ਹੌਲੀ ਜਾਈ ਮੇਰਾ ਪੁੱਤ,
ਹੌਲੀ ਹੌਲੀ ਰੋੜ ਕੇ ਲੈ ਜਾ।
ਰੋੜ ਕੇ ਲੈ ਜਾ।
ਆਪਾਂ ਲਫਾਫੇ ਫਿਰ ਉੱਤੇ ਹੁਣ ਦੇ
ਇਧਰੋਂ ਵੀ ਕੱਢਣੇ ਨੇ ਪਿੱਛੋਂ ਵੀ।
ਪਹਿਲਾਂ ਆ ਜੁੜੀ ਦੇ ਕੁੰਦਰ ਆ।
ਪਿਆਜ਼ ਮੈਂ ਤੇਰੇ ਲਈ ਪਿਆਜ਼ ਲੈ ਕੇ ਆਈ, ਤੂੰ ਕਹਿੰਦੀ ਪਿਆਜ਼ ਹੈ ਨਹੀਂ।
ਬਿਰਿਆਨੀ ਪਈ ਖਾਣਾ।
ਓਹੋ, ਪਾ ਕੇ ਵਿੱਚ ਅੰਬ ਦਾ ਅਚਾਰ ਚੌਲਾਂ 'ਚ ਤੇ ਕਹਿੰਦੇ ਚਿਕਨ ਬਿਰਿਆਨੀ ਖਾ ਲਓ।
ਉਹ ਤੇ ਪਈ।
ਕਿਹੜੇ ਤੇਜ਼ ਨੇ ਇਹ, ਬੱਚਿਆਂ ਨੂੰ ਪਾਗਲ ਬਣਾ ਰਹੇ ਨੇ। ਕਹਿੰਦੇ ਤੁਹਾਡੇ ਲਈ ਚਿਕਨ ਬਿਰਿਆਨੀ ਲੈ ਕੇ ਆਈ ਆ ਤੇ ਫਤਿਹ ਵਿੱਚ ਪਾਇਆ ਹੋਇਆ ਅੰਬ ਦਾ ਅਚਾਰ ਤੇ ਨਾਲ ਚੌਲ ਹੈ। ਇਹ ਬਣ ਗਈ ਚਿਕਨ ਬਿਰਿਆਨੀ। ਤੇ ਉਧਰ ਆਪਣਾ ਸਟਾਕ ਆ ਚੁੱਕਿਆ, ਬਾਹਰ ਰੱਖ ਦੋ ਭਾਈ ਬਾਹਰ। ਲਾਈਟ ਚੱਲਣ ਨਹੀਂ ਰਹੀ। ਆ ਗਏ ਜੀ ਨਵੇਂ ਨਵੇਂ ਸੂਟ ਤੇ ਆ ਜਾਓ ਤੁਸੀਂ ਫਟਾਫਟ ਤੇ ਆਪਾਂ ਦਿਖਾਈਏ ਤੁਹਾਨੂੰ ਸੂਟੋ ਸੂਟ ਕਰ ਦੇਣਾ ਮਾਹੌਲ। ਬਟਰ ਕਾਟਨ ਆ ਗਈ, ਬਟਰ cotton ਆ ਗਈ, butter cotton ਆ ਗਈ, ਬਟਰ ਕਾਟਨ ਆ ਗਈ,
Shoot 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 butter cotton, modal cotton, ਖਾਦੀ ਕਾਟਨ ਤੇ ਆਹਾ ਕਿਹੜੀ ਕਹਿੰਦੇ ਨੇ ਭਾਜੀ, ਕੀ ਕਹਿੰਦੇ ਨੇ,
ਬਟਰ ਕਾਟਨ ਆਪਣੀ ਆਈ ਹੈ ਬੈਂਬਰ ਕਾਟਨ ਜੀ।
ਬੈਂਬਰ ਕਾਟਨ ਵੀ ਆ ਗਈ ਜੀ।
ਹੂੰ ਆਪਣੇ ਬੈਂਬਰ ਦੇ ਦੁਪੱਟੇ ਹੀ ਬੈਂਬਰ ਕਾਟਨ ਵੀ ਆ ਗਈ ਹੈ।
ਲਓ ਜੀ, ਚੱਕੋ ਜੀ, ਚੱਕੋ ਚੱਕੋ।
ਹਾਂਜੀ, ਆ ਗਏ ਹੋ? ਕਹਾਂ ਜਨਾਬ ਹਮਾਰਾ ਗਿਫਟ?
ਗਿਫਟ ਨੂੰ ਗਾਂ ਚ ਹੀਰੇ ਨੂੰ।
ਹੀਰੇ ਹੀ ਨੇ ਇਹਦੇ ਚ। ਹਾਂਜੀ, ਆਪਾਂ ਨੇ ਮੰਗਾਇਆ ਗੱਡੀ ਅੱਗੇ ਰੱਖਣ ਨੂੰ, ਮੈਨੂੰ ਬੜਾ ਸੋਹਣਾ ਲੱਗਿਆ ਸੀ।
ਆ ਗਿਆ।
ਹਾਂ,
ਆਹ ਐਡਰੈਸ ਤੇ ਮੰਗਾਏ ਸੀ।
ਨਹੀਂ ਨਹੀਂ, ਇਹ ਆਪਣੇ ਭਿੱਖੀ ਤੋਂ ਨੇ ਜਿਹੜੇ ਪ੍ਰੀਤੀ ਹੁਣੀ, ਉਹਨਾਂ ਨੇ ਭੇਜਿਆ। ਉਹਨਾਂ ਨੇ ਦੁਕਾਨ ਜੋ ਨਵੀਂ ਪਾਈ ਹੈ। ਦੇਖਿਆ ਕਿੰਨਾ ਕਿਊਟ ਹੈ ਨਾ? ਮੈਂ ਕਿਹਾ ਵੱਡਾ ਕਿਤੇ ਹੈ ਛੋਟਾ।
ਡੌਗੀ ਦੀ ਸਮੈਲ ਆ ਰਹੀ ਹੈ।
ਉਹ ਡੌਗੀ ਦੀ ਸਮੈਲ ਆ ਰਹੀ ਹੈ। ਨਾ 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 ਛੇੜੀ।
ਪ੍ਰੈਸ।
ਕਿੰਨੀ ਸੋਹਣੀ ਆਵਾਜ਼ ਕਰਦਾ ਨਾ।
ਹੂੰ।
ਇਹ ਤੋਂ ਵੱਡਾ ਲੈਣਾ ਸੀ ਥੋੜਾ ਜਿਹਾ, ਇਹ ਵੀ ਛੋਟਾ ਕੀ।
ਇਹਦੇ ਨੀਚੇ ਉਹ ਵੀ ਹੈ ਸਰਨ।
ਹਾਂ, ਫਿਰ ਉਹ ਨਾਲ ਚਿਪਕ ਜੇਗਾ ਨਾ ਗੱਡੀ ਦੇ, ਐਵੇਂ ਵੇਟ ਹੈ ਨਾ, ਡਿੱਗੇਗਾ ਨਹੀਂ।
ਹੂੰ।
ਬਹੁਤ ਪਿਆਰਾ, ਬਹੁਤ ਪਿਆਰਾ। Thank you Sandeep ਵੀਰ ਜੀ, thank you Preeti, thank you so much.
ਇਹਦੀ ਅੱਖਾਂ ਨਹੀਂ ਖੁੱਲਦੀਆਂ।
ਨਹੀਂ, ਧੱਕੇ ਨਾ ਖੋਲਣੀ ਅੱਖਾਂ, ਸੁੱਤਾ ਪਿਆ ਅਗਲਾ ਉਹ ਗੱਦੇ ਤੇ। ਬਹੁਤ ਪਿਆਰਾ ਗਿਫਟ ਆ। ਲਓ ਜੀ, ਟਾਈਮ ਹੋ ਗਿਆ ਸਾਢੇ ਗਿਆਰਾਂ ਵਜੇ ਦਾ ਤੇ ਕੰਮ ਭੱਖ ਚੱਲਿਆ ਪੂਰਾ। ਤੁਹਾਨੂੰ ਪਤਾ ਕਿ ਜਿਉਂ ਜਿਉਂ ਰਾਤ ਹੁੰਦੀ ਸਾਡੇ ਜਿਉਂ ਉਦੋਂ ਉਦੋਂ ਦਿਨ ਚੜ੍ਹਦਾ। ਤੇ ਇੱਧਰ ਹਾਂ, ਇੱਧਰ ਵਿੱਚ ਆ ਜਿਹੜੇ ਬਾਸੀ ਬੁਟੀਕ ਵਾਲੇ, ਇਹ ਵੀ ਫਿਰੀ ਜਾਂਦੇ ਵਿੱਚ ਕੋਟ ਸੈੱਟ ਜੇ ਲੈ ਕੇ।
ਰਾਤ ਲੋਕਾਂ ਵਾਸਤੇ ਹੁੰਦੀ, ਸਾਡੇ ਵਾਸਤੇ ਥੋੜੀ ਰਾਤ ਏ। ਪੈਨ ਦੇ ਪਿੰਨ ਮੇਰਾ ਵਿਹਲਾ ਨਹੀਂ ਹੈਗਾ, ਪਿੰਨ ਕਹਿੰਦੀ ਪੈਨ ਮੈਨੂੰ ਦੇ।
ਹਾਂ, ਆਪਣੇ ਪੈਨ ਲਓ ਨਾ।
ਦੋ ਮਿੰਟ ਲਈ ਪੈਂਦੇ ਨਿੱਕਾ ਜਿਹਾ ਡਰੈਸ
ਹੈ ਛਿੱਤਰ ਛਿੱਤਰ ਖਾਣੇ ਦਾ ਗੱਲਾਂ ਨਾ ਲੈ, ਹੋਰ
ਲੈ,
ਇੱਕ ਇੱਕ
ਕੀ ਹੈ?
ਅਗਲੇ ਦਾ ਕੰਮ ਬੰਦ ਹੋ ਜੂ, ਤੂੰ ਪਿੰਨ ਲੈ ਲਿਆ ਤੇ
ਇੱਕ ਮਿੰਟ ਪੈਂਦੇ।
ਲੈ।
ਤੂੰ ਤਾਂ ਦਫਾ ਹੈ ਮੇਰੇ ਦੱਸ ਨਹੀਂ ਨਾ।
ਇੱਕ ਮਿੰਟ।
ਨਹੀਂ, ਆ ਪਿਆ ਇੱਥੇ ਪੈਨ ਇੱਕ ਹੋਰ ਗਗਨ, ਇੱਥੇ ਪਿਆ, ਮੈਂ ਰੱਖਿਆ ਹੁਣ, ਲੈ ਲੈ।
ਇਹਨੇ ਕਿਹੜੇ ਹਿਸਾਬ ਨਾਲ ਕਿਹਾ ਵੀ ਦਫਾ ਜਾ।
ਇਹ ਹੁਣ ਇਹਨੂੰ ਪਤਾ ਹੋਏ, ਪੁੱਛ ਕੇ ਡਾਂਗ ਮਾਰ ਸਿਰੇ ਤੇ।
ਗੱਦੇ ਅਮਨ, ਗੱਦੇ ਲੱਗ ਰਹੇ ਨੇ ਅੰਦਰ, ਫਤਿਹ ਗੱਦੇ ਲਾ ਰਿਹਾ। ਮੈਂ ਤਾਂ ਕੰਮ ਆਪਣਾ ਭੱਖ ਚੁੱਕਿਆ, ਜਿਉਂ ਜਿਉਂ ਰਾਤ ਹੁੰਦੀ ਆਪਣਾ ਕੰਮ ਤਿਉਂ ਤਿਉਂ ਸ਼ੁਰੂ ਹੁੰਦਾ। ਤੇ ਉਧਰੋਂ ਬੱਚੇ ਵਿਚਾਰੇ ਕਹਿੰਦੇ ਨੇ ਕਿ ਸਾਡੀਆਂ ਮਾਵਾਂ ਬੈਠੀਆਂ ਤਾਂ ਅਸੀਂ ਵੀ ਬਹਿਣਾ।
ਬੱਚੇ ਜਾਗੀ ਜਾਂਦੇ ਨੇ।
ਲਓ ਜੀ, ਗਗਨ ਵੀ ਲੱਗੀ ਹੁਣ ਪੈਕਿੰਗ ਕਰਨ।
ਤੇਰੇ ਸਾਰੇ ਮੈਂ ਕਿਹਾ ਵੀ ਇੱਥੇ ਪੈਨ ਹੈਗਾ ਤੇ ਜੇ ਨਾ ਹੀ ਤੂੰ
ਇੱਥੇ ਦੇਖ, ਇੱਥੇ ਪਿਆ ਹੋਣਾ।
ਤੂੰ ਹੋਰ ਦੱਸ, ਹੋਰ ਕਿਹੜੇ ਪੈਕ ਕਰਨੇ ਸੀ ਤੂੰ ਕਹਿ ਰਹੀ ਸੀ?
ਤੇਰਾ ਗਾਬਰਾ ਡਲਾ।
ਤੁਹਾਨੂੰ ਕਹਿ ਰਹੀ ਹਾਂ ਕਿ ਸਾਰੇ ਸੂਟ ਉੱਥੇ ਪਏ ਨੇ। ਤੁਹਾਡੀ ਬਨੈਣ ਕਿੱਧਰ ਤੇ ਤੁਹਾਡੀ ਟੀ-ਸ਼ਰਟ ਕਿੱਧਰ ਜਾ ਰਹੀ? ਕੁਲਵਿੰ ਉਹ ਕਲ ਕੁਲਵਿੰਦਰ ਉਧਰ ਰੋਲ ਲਵੇਟਣ ਡਿਆ, ਤੁਸੀਂ ਲਵੇਟੋ ਰੋਲ
ਇਹ ਰਾਤ ਦਾ ਵੇਲਾ ਹੈ, ਹੁਣ ਇਹਦੇ ਵਿੱਚ ਐਂ ਚੱਲਦਾ ਵਾ।
ਫਤਿਹ,
ਜਾ ਕੇ।
ਆਈਫੋਨ ਪਿਆ ਮੇਰਾ ਅੰਦਰ, ਇੱਕ ਮਿੰਟ ਦਈ।
ਆ ਗਿਆ ਹੁਣ?
ਵੀਡੀਓ ਕਾਲ ਆ ਗਈ, ਆ ਜਾ।
ਚਲ ਆ ਚੱਲੀਏ।
ਦੀਦੀ, ਮੈਨੂੰ ਤਾਂ ਪਤਾ ਨਹੀਂ, ਲਿਆ ਦੇ, ਮੈਂ ਕਰਕੇ ਦੱਸਾਂ। ਦੱਸੋ ਹੁਣ ਠੀਕ ਹੈ?
ਦੀਦੀ ਮੈਨੂੰ ਤਾਂ
ਆ ਉਹੀ ਆ। ਇਹਦਾ ਮਤਲਬ ਜੀ ਆਈ ਮੈਂ ਇਹਦਾ ਮਤਲਬ ਕਾਮਯਾਬ ਆ ਅਸੀਂ ਫਿਰ ਸਾਨੂੰ ਕਰਨੀ ਆ ਗਈ। ਮਾਸੀ ਕਿੱਦਾਂ? ਹੋਰ ਮਾਸੀ ਦੀ ਸਿਹਤ ਸੂਤ ਸੁਣਾਓ।
ਇਹ ਲੇਟ ਬੱਚੇ ਉੱਠਣ ਵਾਲੇ ਅੱਜ ਜਲਦੀ ਉੱਠ ਗਏ ਨੇ, ਨਹਾ ਵੀ ਲਏ ਨੇ। ਮੈਂ ਨਹੀਂ ਅੱਜ ਤਾਂ ਕਮਾਲ ਹੀ ਹੋ ਗਈ ਦਮਨ।
ਇਹ ਨਾ ਕਿਹੋ ਕਿ ਹੁਣ ਮੈਂ ਨਹਾਉਂਦੀ ਨਹੀਂ ਹੈਗੀ, ਮੈਂ ਨਹਾਉਂਦੀ ਹਾਂ ਬਟ ਰਾਤ ਨੂੰ ਨਹਾ ਕੇ ਸੌਂਦੀ।
ਨਹੀਂ, ਕਿੰਨੇ ਕਿਹਾ ਨਹਾਉਂਦੀ ਨਹੀਂ ਦਮਨ? ਆਪੇ ਹੀ ਦਮਨ ਕਹਿਣ ਲੱਗ ਪਿਆ ਮੈਂ ਨਹਾਉਂਦਾ ਨਹੀਂ ਹੈਗਾ।
ਨਹੀਂ, ਤੁਸੀਂ ਤੁਹਾਡਾ ਕਹਿਣ ਦਾ ਵੇ ਇਹੋ ਜਿਹਾ ਸੀ ਨਾ।
ਅੱਛਾ, ਨਹੀਂ ਮੈਂ ਕਿਹਾ ਕਿ ਲੇਟ ਬੱਚੇ ਉੱਠਣ ਵਾਲੇ ਕਿ ਨਹਾ ਵੀ ਲਏ ਨੇ, ਨਹੀਂ ਤਾਂ ਲੇਟ ਨਹਾਉਂਦੇ ਨੇ।
ਹੂੰ।
ਤੇ ਟਾਈਮ ਹੈ ਜੀ ਮਾਰਨਿੰਗ ਤੋਂ ਸੱਤ ਵੱਜ ਚੁੱਕੇ ਨੇ ਤੇ ਇਹੋ ਜਿਹਾ ਟਾਈਮ ਪਿਛਲਾ ਲੱਗਦਾ ਜਿਸ ਟਾਈਮ ਹੀ ਨਹੀਂ ਦਿਖਦਾ ਹੈਗਾ। ਤੇ ਬੱਚੇ ਉੱਠ ਗਏ ਸਕੂਲ ਜਾਣ ਨੂੰ। ਪਰਨੀਤ ਕਿੱਧਰ ਗਿਆ? ਫਤਿਹ, ਫਤਿਹ ਸੁੱਤਾ। ਫਤਿਹ ਦਿਖਾਨੀ ਆ ਤੁਹਾਨੂੰ, ਤਿਆਰ ਹੋ ਕੇ ਸੁੱਤਾ ਪਿਆ। ਆਹ ਦੇਖੋ ਸਾਡੇ ਹੋਣਹਾਰ ਬੱਚੇ ਜਿਹੜੇ ਰਾਤ ਨੂੰ ਸੌਂਦੇ ਨਹੀਂ ਬਾਰਾਂ ਵਜੇ ਤੱਕ, ਤੇ ਆਹ ਹੁਣ ਸਵੇਰੇ ਉੱਠਿਆ ਨਹੀਂ ਜਾ ਰਿਹਾ। ਸਕੂਲ ਦੀ ਡਰੈਸ ਪਾ ਕੇ ਸੁੱਤਾ ਹੋਇਆ ਮੇਰਾ ਪੁੱਤ। ਦਿਖਾਇਓ ਪੁੱਤਰੀ, ਤੁਹਾਡੀ ਕਿਵੇਂ ਕਵਰ ਹੋਇਆ ਹੋਇਆ। ਆਹ ਦੇਖੋ, ਹੁਣੇ ਡਰੈਸ ਪਾਈ, ਨਹਾਇਆ ਵੀ ਨਹੀਂ ਹੈਗਾ, ਮੂੰਹ ਧੋਣਾ ਤੇ ਸੁੱਤਾ ਪਿਆ। ਉਹ ਗੁਗਣੀ, ਟਾਈਮ ਹੋ ਗਿਆ ਸਕੂਲ ਦਾ, ਉੱਠੋ ਓਏ ਉੱਠੋ। ਉਹ ਸਕੂਲ 'ਚ ਉਹ ਨਹੀਂ ਹੈਗੀਆਂ। ਦਮੂ, ਕਿਵੇਂ ਲੱਗ ਰਹੀ ਕਰੇਲਿਆਂ ਨਾਲ ਪਰੌਂਠੀ? ਪਰੌਂਠੀ ਕਰੇਲਿਆਂ ਨਾਲ ਬਹੁਤ ਸਵਾਦ ਲੱਗਦੇ ਆ। ਲਓ ਜੀ, ਤੇ ਅੱਜ ਅਸੀਂ ਪਰੌਂਠੇ ਅਚਾਰ ਨਾਲ ਨਹੀਂ ਖਾ ਰਹੇ ਅੰਬ ਦੇ ਨਾਲ, ਅੱਜ ਅਸੀਂ ਕਰੇਲਿਆਂ ਨਾਲ ਖਾ ਰਹੇ ਹਾਂ ਕਿਉਂਕਿ ਕੱਲ੍ਹ ਦੇ ਅਸੀਂ ਕਰੇਲੇ ਬਣਾਏ ਹੋਏ ਨੇ। ਤੇ ਦਮਨ ਹੋਰਾਂ ਨੂੰ ਦੋ ਵਜੇ ਛੁੱਟੀ ਹੋ ਜਾਂਦੀ, ਦਮਨ ਹੋਰੀ ਕਹਿੰਦੇ ਘਰੋਂ ਹੀ ਖਾ ਕੇ ਜਾਵਾਂਗੇ, ਉੱਥੇ ਰੋਟੀ ਦੀ ਸਵਾਦ ਨਹੀਂ ਲੱਗਦੀ ਫਿਰ।
ਮੈਂ ਰਾਤ ਨੂੰ ਵੀ ਨਹੀਂ ਖਾਧੀ ਸੀ।
ਅੱਛਾ, ਰਾਤ ਰੋਟੀ ਨਹੀਂ ਖਾਧੀ ਤੂੰ? ਕਿਹੜੀ ਗੱਲੋਂ?
ਬਿਰਿਆਨੀ ਖਾਧੀ ਹੋਈ ਸੀ।
ਅੱਛਾ, ਠੀਕ ਠੀਕ ਹੈ, ਖਾ ਲਓ ਫਟਾਫਟ, ਸਵਾ ਸੱਤ ਹੋ ਗਏ ਨੇ। ਨਹਾ ਕੇ ਸੁਸਤੀ ਨਹੀਂ ਲੱਥਣ ਡਈ ਹਜੇ?
ਉਹ ਤੇ ਅੱਖਾਂ ਹੀ ਐ ਬੰਦ ਹੋਈ ਜਾਂਦੀਆਂ, ਨੀਂਦ ਬਹੁਤ ਆ ਰਹੀ ਹੈ।
ਫਤਿਹ ਕਹਿੰਦਾ ਮੈਂ ਦਾਲ ਨਾਲ ਰੋਟੀ ਖਾਣੀ, ਮੈਂ ਤਾਂ ਕਰੇਲਿਆਂ ਨਾਲ ਖਾਣੀ ਨਹੀਂ ਹੈਗੀ। ਦਾਲ ਨਾਲ ਖਾ ਰਿਹਾ ਹੁਣ ਉਹ, ਰਾਤ ਦੀ ਪਈ ਸੀ। ਹਾਂਜੀ, ਸਾਡੀ ਟੀਮ ਤਿਆਰ ਆ ਸਕੂਲ ਜਾਣ ਨੂੰ।
ਵੇ ਫਤਿਹ, ਸਾਈਕਲ ਲੈ ਜਾ, ਆ ਸਾਈਕਲ ਲੈ ਜਾ।
ਹੋਰ ਵੈਨ ਇਹਨਾਂ ਦੀ ਛੇਤੀ ਆਉਂਦੀ, ਸਾਈਕਲ ਤੇ ਤੁਰ ਜਿਆ ਕਰੋ।
ਪਰੀ ਕਿੱਥੋਂ ਕਿੱਥੋਂ ਸਮਾਨ ਡਿੱਗਣ ਡਿਆ ਸੀ ਰਾਤ ਅੰਦਰਾਂ।
ਆਹ ਸਾਹਮਣੇ ਯਾਰ ਲਫਾਫਾ।
ਇਹ ਚ ਕੀ ਹੈ?
ਉਹ ਹੁੰਦਾ
ਪਰਨੀਤ ਆ ਜਾ, ਅੱਗੇ ਬਹਿ ਗਈ ਉਹ।
ਉਹ ਵੀ ਅੱਜ ਰਹਿ ਗਿਆ।
ਆ ਜਾ ਆ ਜਾ ਆ ਜਾ।
ਕੀ ਹੋ ਗਿਆ?
ਉਹ ਜੋਤ ਵੀ ਰਹਿ ਗਿਆ।
ਅੱਜ ਗੱਡੀ ਚੱਲੀ, ਤੁੰਨ ਲਓ ਜਿੰਨੇ ਤੁੰਨੇ ਜਾਂਦੇ ਨੇ।
ਮੰਮੀਆਂ ਨੂੰ ਮੰਮੀਆਂ ਨੂੰ ਵੀ ਲੈ ਜਾ ਦੋਨਾਂ ਨੂੰ।
ਫਤਿਹ, ਇੱਥੇ ਬੈਠ ਜਾਓ। ਆਹੋ।
ਬੋਤਲ ਦਾ ਢੱਕਣ ਦੇਖਿਆ?
ਹੈ।
ਹਾਏ, ਦਮੂ ਨੇ ਪਾਣੀ ਲੈਣਾ ਸੀ।
ਹੁਣ ਤਾਂ ਰਹਿਣ ਦੋ, ਉਦੋਂ ਦੇ ਬੈਠੇ ਹੋ।
ਓਏ ਹੁਣੀ ਭਰਨ ਲੱਗਾ ਸੀ।
ਉਹਦੇ ਕਿਤਨਾ ਕੜਾ ਖਾਂਦਾ।
ਦਮੇ ਪੁੱਤ, ਪਾਣੀ ਲੈਣਾ ਨਾ, ਖੰਘ ਤੈਨੂੰ ਮੈਂ ਲਿਆਉਣੀ ਆ, ਦੇ ਦੀ ਚੰਗਾ ਗਗਨ ਉਹਨੂੰ, ਖੰਘ ਆ ਵਿਚਾਰੀ। ਦਵਾਈ ਦੇ ਦੋ, ਕਿੱਥੇ ਆ? ਐ ਬਈ ਸਕੂਲ ਘੱਟ ਲੱਗਣ ਦੇ, ਤੁਸੀਂ ਤਾਂ ਵਿਆਹ ਜ਼ਿਆਦਾ ਲੱਗਣ ਦੇ, ਵਿਆਹ ਚੱਲੇ ਹੋ।
ਨਹੀਂ, ਦਵਾਈ ਪੀਣ ਲੱਗ ਰਹੀ ਹੈ।
ਹਾਂ ਹਾਂ, ਖਾ ਦੇ।
ਆ ਗਈ ਮੈਂ।
ਆ ਗਈ ਭੈਣ ਵੀ ਆ ਗਈ।
ਲੈ ਦੱਸ, ਕਿੰਨੀ ਟੈਨਸ਼ਨ ਚ ਰਾਤ ਸਾਰੀ ਨਹੀਂ ਸੁੱਤੇ ਬੱਚੇ।
ਤੁਸੀਂ ਖੜੀ ਨਹੀਂ ਕਰਨੀ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ।
ਉਹਨੂੰ ਸਿੱਧਾ ਕਹਿ ਦੀ ਕਿ ਅਸੀਂ ਸਾਰੇ ਵਰਕਿੰਗ ਆ, ਅਸੀਂ ਸਵੇਰੇ ਇੰਨੇ ਅਰਲੀ ਨਹੀਂ ਉੱਠਦੇ ਹੈਗੇ, ਸਾਡੀ ਅਸੀਂ ਉਸੇ ਵੈਨ ਤੇ ਜਾਵਾਂਗੇ, ਰੱਖਣਾ ਰੱਖ ਲਓ, ਨਹੀਂ ਸਾਨੂੰ ਕਹਿ ਔਰ ਡਿਸਚਾਰਜ ਕਰ ਦੋ,
ਹਾਂ, ਕੱਢ ਦੋ, ਨਹੀਂ ਤਾਂ ਬੁਟੀਕ ਬੁਟੀਕ 'ਚ ਸ਼ਾਮਲ ਹੋ ਜਾਣਾ।
ਡਿਸਚਾਰਜ ਕਰ ਦੋ ਸਾਡਾ।
ਨਹੀਂ ਤਾਂ ਅਸੀਂ ਅਮਨ ਬੁਟੀਕ 'ਚ ਸ਼ਾਮਲ ਹੋ ਜਾਣਾ।
ਕੋਈ ਨਹੀਂ, ਸ਼ੁਭ ਬੋਲ ਤੂੰ ਕੱਢਦੀ ਆ ਕੇ ਸਕੂਲ ਤੋਂ। ਭਾਜੀ, ਉਹ ਯਾਦ ਨਾਲ ਲੈ ਜਾਓ ਮੇਰਾ ਕੋਰੀਅਰ।
ਕੋਈ ਨਾ, ਕੋਈ ਨਾ।
ਤੇ ਜ਼ਿਆਦਾ ਹੀ ਹਸਪੀਟਲ ਚ ਤੁਹਾਡਾ ਡਿਸਚਾਰਜ ਚੜਿਆ ਹੋਇਆ ਮੂੰਹ।
ਸਿੱਧਾ ਸਿੱਧਾ ਰੱਖ, ਸਿੱਧਾ ਰੱਖ ਗੱਡੀ।
ਨਹੀਂ, ਡਿਸਮਿਸ ਕਰ ਦੋਗਾ ਸਾਨੂੰ।
ਡਿਸਮਿਸ ਹੀ ਕਰ ਦੋ ਸਾਨੂੰ। ਉਹ ਮੇਰਾ ਕੁੱਤਾ ਵੀ ਨੀ ਉੱਠਿਆ ਹਜੇ ਤੱਕ, ਦੇਖੋ ਵਿਚਾਰਾ ਪਾਇਆ ਕਿੱਦਾਂ।
ਉਹ ਵੀ ਵਿਚਾਰਾ ਰਾਤ ਲੇਟ ਸੁੱਤਾ ਸੀ।
ਸਾਡੇ ਘਰੇ ਜਿਹੜਾ ਹੁੰਦਾ ਉਹ ਵੀ ਨੀ ਉੱਠਦਾ ਟਾਈਮ ਨਾਲ।
ਸਾਡੇ ਘਰੇ ਬਾਬੇ ਆ ਜਾਣ, ਉਹ ਵੀ ਨੀ ਟਾਈਮ ਨਾਲ ਉੱਠਦੇ, ਚਾਰ ਵਜੇ ਉੱਠਣ ਵਾਲੇ। ਬਾਏ।